ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਏਜੰਟਾਂ ਬਾਰੇ ਤੇ ਬਾਹਰ ਜਾਣ ਬਾਰੇ ਜੋ ਗੱਲਾਂ ਅਸੀਂ ਸੁਣੀਆਂ ਜਾਂ ਮੇਰੇ ਨਾਲ ਵੀ ਹੱਡ ਬੀਤੀਆਂ ਜਾਂ ਹੋਈਆਂ, ਉਹ ਗੱਲਾਂ ਆਪਾਂ ਕਰਦੇ ਹਾਂ। ਮੇਰਾ ਚੈਨਲ ਹੈ Sidhu channel ਬਾਈ, ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰ ਦਿਓ, ਅੱਗੇ ਸ਼ੇਅਰ ਵੀ ਕਰ ਦਿਓ ਮੇਰੇ ਵੀਰ। ਉਹ ਗੱਲ ਇਉਂ ਆ ਵੀ ਹੁਣ ਕਈ ਵਾਰ ਨਾ ਜਿਹੜੇ ਆਪਾਂ ਹੁਣ ਏਜੰਟਾਂ ਕੋਲੇ ਫਸਦੇ ਹਾਂ, ਇਹ ਆਪਾਂ ਫਸਦੇ ਹਾਂ ਅਨਭੋਲ ਬੰਦੇ ਅਤੇ ਅਨਪੜ੍ਹ ਬੰਦੇ। ਹੁਣ ਛੋਟੀ ਜਾਇਦਾਦ ਵਾਲੇ ਆ, ਇਹ ਫਿਰ ਪਤਾ ਕੀ ਕਰਦੇ, ਏਜੰਟਾਂ ਕੋਲੇ ਜਾਂਦੇ ਆ ਵੀ ਇਸ ਤਰ੍ਹਾਂ ਕਰਕੇ ਜੀ ਮੇਰੇ ਮੁੰਡੇ ਨੇ ਪਲੱਸ ਟੂ ਕਰ ਲਈ, ਚਾਹੇ ਮੈਂ ਵੀਜ਼ਾ ਐਂ ਲਵਾਉਣਾ, ਟੂਰਿਸਟ ਲਵਾਉਣਾ ਜਾਂ ਕਿਵੇਂ। ਆਪਾਂ ਏਜੰਟ ਕੋਲੇ ਗੱਲ ਜਦੋਂ ਜਾ ਕੇ ਕਰਦੇ ਹਾਂ, ਏਜੰਟ ਫਿਰ ਆਪਾਂ ਨੂੰ ਇਹੋ ਜਿਹੇ ਸਬਜ਼ਬਾਜ਼ ਦਿਖਾਉਂਦੇ ਆ, ਇਹੋ ਜਿਹੇ ਸਬਜ਼ਬਾਜ਼ ਦਿਖਾਉਂਦੇ ਆ ਅਤੇ ਬੰਦਾ ਹਿੱਲ ਹੀ ਨਹੀਂ ਸਕਦਾ ਕੁਰਸੀ ਤੋਂ। ਪਹਿਲਾਂ ਚਾਹ ਠੰਡੇ ਆ ਜਾਣੇ ਆ, ਠੰਡੇ ਤੋਂ ਬਾਅਦ ਚਾਹ ਆ ਜਾਣੀ ਆ, ਚਾਹ ਦੇ ਨਾਲ ਤੁਹਾਨੂੰ ਬਿਸਕੁਟ ਵੀ ਖਵਾਉਣੇ ਆ। ਫਿਰ ਇੱਕ ਗੱਲਾਂ ਵਾਲਾ ਹੋਰ ਆ ਜਾਣਾ ਜਿਹਦੀ ਗਵਾਹੀ ਭਰ ਲੈਂਦੇ ਆ ਵੀ ਆਹ ਪੁੱਛ ਲੈ ਬਾਈ ਤੋਂ ਕਿੰਨੇ ਵੀਜ਼ੇ ਆਪਾਂ ਲਵਾਤੇ, ਆਪਣੀ ਸਿੱਧੀ ਦਿੱਲੀ ਵਾਲਿਆਂ ਨਾਲ ਗੱਲਬਾਤ ਆ, ਸਿੱਧੀ ਉੱਧਰ ਆਪਣੇ ਕਾਲਜ ਚੱਲਦੇ ਉਹਨਾਂ ਦੇ ਵਿੱਚੋਂ ਤੁਹਾਨੂੰ ਸਪੋਂਸਰ ਲੈ ਕੇ ਦਿੰਦੇ ਆ। ਇਹਦੀਆਂ ਗੱਲਾਂ ਕਰਕੇ ਛੋਟੇ ਬੰਦਿਆਂ ਨੂੰ, ਜ਼ਿਮੀਂਦਾਰਾਂ ਨੂੰ ਫਰਮਾ ਲੈਂਦੇ ਆ। ਹੁਣ ਇੱਕ ਘਟਨਾ ਮੈਂ ਸੁਣ ਰਿਹਾ ਸੀ ਇੱਧਰ, ਇੱਕ ਢੈਪੀ ਅੰਨੀ ਦੀ ਆ ਬਾਈ ਦੀ, ਬਾਈ ਸੀਗਾ ਕੋਈ, ਚੱਲ ਨਾਂ ਤਾਂ ਆਪਾਂ ਪਿੰਡ ਨਹੀਂ ਦੱਸਣਾ। ਹੁਣ ਉਹਦਾ ਮੁੰਡਾ ਸੀ, ਆਪ ਉਹ ਬੱਸ ਚਲਾਉਂਦਾ ਅਤੇ ਮੁੰਡਾ ਉਹਦਾ ਪੜ੍ਹਦਾ ਸੀ, ਪਲੱਸ ਟੂ ਕਰਕੇ ਹਟਿਆ ਅਤੇ ਉਹਨੂੰ ਕਹਿੰਦਾ ਵੀ ਤੈਨੂੰ ਨਿਊਜ਼ੀਲੈਂਡ ਦਾ ਮੈਂ ਵੀਜ਼ਾ ਲੈ ਦਿੰਦਾ। ਹੁਣ ਉਹ ਜ਼ਿਮੀਂਦਾਰ ਹੁਣ ਇੱਕ ਕਿੱਲਾ ਪੈਲੀ ਦਾ, ਬੱਸ ਚਲਾਉਂਦਾ, ਮੁੰਡਾ ਪੜ੍ਹਦਾ, ਚਲੋ ਉਹਨੇ ਮੁੰਡਾ ਪੜ੍ਹਾ ਲਿਆ ਔਖੇ ਸੌਖਿਆਂ ਨੇ ਆਪਦਾ। ਚਲੋ ਮੁੰਡਾ ਬਾਈ ਦਾ ਜਿਹਦਾ ਮੁੰਡਾ ਸੀ ਉਹ ਸਲੂਕ ਬਹੁਤ ਆ ਉਹਦਾ। ਜਿਹੜਾ ਏਜੰਟ ਸੀ, ਏਜੰਟ ਨੂੰ ਰਿਸ਼ਤਾ ਵੀ ਉਸ ਬਾਈ ਦਾ ਕਰਾਇਆ ਵਾ ਸੀਗਾ, ਇਕੱਠੇ ਆਉਂਦੇ ਜਾਂਦੇ, ਉਹ ਪਾਸਿਓਂ ਸੇ ਕਿਤੇ ਆਉਣਾ ਅਤੇ ਉਹਨਾਂ ਨੇ ਮਿਲਣਾ, ਚੱਲ ਆ ਜਾਣਾ ਬਾਈ ਮੈਂ ਇੱਥੇ ਆਉਣਾ, ਆਪਣਾ ਅੰਕਲ ਜੀ ਮੈਂ ਇੱਥੇ ਆ ਗਿਆ, ਉੱਧਰੋਂ ਆਇਆ ਮੈਂ ਇੱਧਰੋਂ ਆਇਆ, ਜਾਣੀ ਇਕੱਠਿਆਂ ਨੇ ਉਹਦੇ ਮੁੰਡੇ ਨੇ ਅਤੇ ਉਹਨੇ ਬਹਿ ਕੇ ਇਕੱਠਿਆਂ ਨੇ ਰੋਟੀ ਪਾਣੀ ਖਾਣਾ, ਗੱਲਾਂ ਬਾਤਾਂ ਕਰਨੀਆਂ, ਆਉਣ ਜਾਣ ਵੀ ਲੱਗ ਗਏ, ਰਿਸ਼ਤਾ ਵੀ ਕਰਾ ਤਾ। ਹੁਣ ਉਹਨੇ ਸੋਚ ਲਿਆ ਬਾਈ ਨੇ ਵੀ ਰਿਸ਼ਤਾ ਆਪਾਂ ਇਹਨੂੰ ਕਰਾ ਤਾ, ਇਹ ਏਜੰਟ ਪੁਣੇ ਦਾ ਕੰਮ ਕਰਦਾ, ਵੀ ਇਹ ਮੇਰੇ ਮੁੰਡੇ ਦਾ ਵੀਜ਼ਾ ਤਾਂ ਲਵਾ ਕੇ ਹੀ ਦੇਊ, ਕਿਉਂਕਿ ਇਹ ਤਾਂ ਨਹੀਂ ਮੇਰੇ ਨਾਲ ਹੇਰਾਫੇਰੀ ਕਰੂਗਾ, ਕਿਉਂਕਿ ਸਾਡੀ ਤਾਂ ਰਿਸ਼ਤੇਦਾਰੀ ਹੈ।
ਹੁਣ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ ਬਾਈ ਇੱਥੇ ਦੁਨੀਆ 'ਤੇ ਠੱਗਿਆ ਜਾਊ, ਠੱਗਿਆ ਜਾਊ, ਠੱਗਿਆ ਜਾਊ। ਮਰਦਾਨਾ ਕਹਿੰਦਾ ਮਹਾਰਾਜ ਜੀ ਕੌਣ ਠੱਗਿਆ ਜਾਊ? ਕਹਿੰਦਾ ਜਿਹੜਾ ਧਿਜ ਗਿਆ, ਜਿਹੜਾ ਇੱਕ ਦੂਜੇ 'ਤੇ ਧਿਜ ਗਿਆ, ਉਹਦੀਆਂ ਗੱਲਾਂ 'ਚ ਆ ਗਿਆ, ਉਹ ਠੱਗਿਆ ਗਿਆ। ਹੁਣ ਉਹ ਬਾਈ ਦੀਆਂ ਗੱਲਾਂ 'ਚ ਆ ਕੇ ਉਹਨੇ ਭਾਈ ਪੈਸੇ ਕਿੱਲਾ ਦਿੱਤਾ ਵੇਚ, ਵੇਚ ਕੇ ਅਤੇ ਉਹ ਤਾਂ ਕਹਿੰਦਾ ਵੀ ਮੈਂ ਸਾਰੇ ਜਿਹੜੇ ਅਕਾਊਂਟ 'ਚ ਜਮ੍ਹਾਂ ਕਰਾਏ, ਹੋਰ ਕਰਾਏ, ਦਿੱਤਾ ਲਿਆ ਵੀ ਇਸ ਤਰ੍ਹਾਂ ਕਰਕੇ ਮੇਰਾ ਘੱਟੋ ਘੱਟ ਚੌਵੀ ਲੱਖ ਰੁਪਈਆ ਲੱਗ ਗਿਆ। ਉਹ ਕਹਿੰਦਾ ਜਿਹੜਾ ਚੌਵੀ ਲੱਖ ਲੱਗਿਆ ਤਾਂ ਲੱਗਿਆ, ਉਹ ਤਾਂ ਗੱਲ ਵੱਖਰੀ ਹੈ, ਇੱਕ ਸਟੋਰੀ ਵਿੱਚ ਹੋਰ ਹੈ। ਉਹਨੂੰ ਜਦੋਂ ਉਹਦੇ ਕੋਲ ਜਾਇਆ ਕਰਨ ਬਾਈ ਤਿੰਨ ਮਹੀਨੇ ਦਾ ਵਿੱਚੋਂ ਲਵਾ ਲਿਆ, ਤਿੰਨ ਮਹੀਨੇ ਕਿਤੇ ਨਹੀਂ ਲੱਗਦੇ ਨਿਊਜ਼ੀਲੈਂਡ ਦੇ ਵੀਜ਼ੇ ਨੂੰ, ਤਿੰਨ ਮਹੀਨੇ ਨਹੀਂ ਸਟੂਡੈਂਟ ਦੇ 'ਤੇ ਲੱਗਦੇ। ਚਲੋ ਉਹ ਲੱਗਦੇ ਆ ਜਿਉਂ ਜਿਉਂ ਫਿਰ ਆਪਾਂ ਉਹ ਕਾਲਜ ਤੋਂ ਮੰਗਵਾਉਣੀ ਪੈਂਦੀ ਆ, ਕੀ ਉਹ ਸਪੋਂਸਰ ਕਹਿ ਦਿੰਦੇ ਆ ਉਹਨੂੰ, ਅਤੇ ਵੀ ਉਹ ਮੰਗਵਾਉਣੀ ਪੈਂਦੀ ਆ, ਉਹਦਾ ਕਰਕੇ ਚਲੋ ਲੱਗਦੇ ਤਾਂ ਹੈਗੇ, ਇਹ ਨਹੀਂ ਗੱਲ ਆ ਵੀ ਨਹੀਂ ਲੱਗਦੇ, ਪਰ ਉਹਨੇ ਟਾਈਮ ਬਹੁਤ ਲੰਘਾਤਾ। ਜਦੋਂ ਪੁੱਛਣ ਨਹੀਂ ਬਾਈ ਹਜੇ ਬਣਿਆ ਨਹੀਂ, ਜਦੋਂ ਪੁੱਛਣ ਇੱਕ ਦਿਨ ਪਤਾ ਕੀ ਹੋਇਆ, ਉਹ ਜਿਹੜੇ ਮੁੰਡੇ ਨਾਲ ਲਵਾਉਂਦਾ ਸੀ ਵੀਜ਼ਾ, ਉਹਨੇ ਗਾਂਹ ਨੂੰ ਕਹਿ ਤਾ, ਕਹਿੰਦਾ ਯਾਰ ਇਹਨਾਂ ਦਾ ਦਿਲ ਤਰਾਉਣ ਵਾਸਤੇ ਕੋਈ ਦੇ ਦੇ ਇੱਥੋਂ ਕਾਗਜ਼। ਹੁਣ ਉਹਨੇ ਉਹਨਾਂ ਨੇ ਉੱਥੋਂ ਜਦੋਂ ਉਹਨੂੰ ਘੱਲਿਆ ਆ ਗਿਆ, ਉਹਨਾਂ ਦੇ ਭਾਅ ਦਾ ਤਾਂ ਉਹ ਵੀਜ਼ਾ ਆ ਗਿਆ, ਉਹ ਜਾਅਲੀ ਵੀਜ਼ਾ ਬਣਾ ਕੇ ਘੱਲਤਾ। ਜਿਹੜਾ ਏਜੰਟ ਸੀ, ਕਿਹਾ ਤਾਂ ਇਹਦਾ ਹੀ ਸੀ, ਕਿਉਂਕਿ ਪੈਸੇ ਇਹਨਾਂ ਦੇ ਹੱਥ 'ਚ ਆ ਚੁੱਕੇ ਸੀ, ਕਿਹਾ ਤਾਂ ਇਹਦਾ ਹੀ ਸੀ। ਅਤੇ ਭਾਈ ਇਹ ਆ ਕੇ ਕਹਿੰਦੇ ਵੀ ਵੀਜ਼ਾ ਆ ਗਿਆ, ਕਹਿੰਦਾ ਸ਼ੁਕਰ ਹੈ ਚੱਲ ਆ ਗਿਆ। ਜਦੋਂ ਤੈਨੂੰ ਭਲਿਆ ਮਾਨਸਾ ਤੇਰਾ ਵੀਜ਼ਾ ਦਵਾਇਆ, ਤੈਨੂੰ ਉਹਨਾਂ ਨੇ ਦੱਸਿਆ, ਤੂੰ ਉਹਦੀ ਚੈੱਕ ਕਰ ਵੀ ਇਹ ਸੱਚੀ ਹੈ ਕਿ ਨਹੀਂ, ਤੇਰਾ ਤਾਂ ਇਹਨਾਂ ਦੇ ਨਾਲ ਨੂਣ ਖਾਧਾ ਯਾਰ, ਨੂਣ ਕਰਕੇ ਹਰਾਮ ਕਰ ਗਿਆ ਤੂੰ। ਉਹ ਕਹਿਣ ਲੱਗਾ, ਉਹਨਾਂ ਨੂੰ ਕੀ ਕਰਿਆ, ਉਹ ਮੁੰਡੇ ਦੇ ਘਰੇ ਆ ਕੇ ਉਹਦੀ ਸ਼ੋਪਿੰਗ ਕਰਾਉਣ ਲੱਗ ਗਿਆ, ਟੈਚੀ ਕੇਸ ਲਏ ਅਤੇ ਹੋਰ ਕਾਗਜ਼ ਪੱਤਰ ਬਣਾਉਣ ਲੱਗ ਗਿਆ ਵੀ ਤੂੰ ਤਾਂ ਹੁਣ ਬਾਹਰ ਚਲੇ ਹੀ ਜਾਣਾ। ਉਹਨੇ ਵਿਚਾਰੇ ਨੇ, ਗਰੀਬ ਬੰਦਾ ਸੀ, ਉਹਨੇ ਰਿਸ਼ਤੇਦਾਰ ਸੱਦ, ਲਿਹਾਜ਼ ਬਾਣੀ ਵਾਲੇ ਸੱਦ, ਹੋਰ ਘਰ ਸੱਦ ਸੁੱਦ ਕੇ ਵਿਚਾਈ ਭਾਈ ਆਪਣੇ ਮੁੰਡੇ ਨੇ, ਇਕੱਲਾ ਮੁੰਡਾ, ਅਗਲਾ ਗਰੀਬ ਦੇ ਮੁੰਡੇ ਦੀ ਬਾਈ ਕਰਦਾ ਵੀ ਅੱਜ ਕੱਲ੍ਹ ਬਹੁਤ ਆ। ਅਗਲਾ ਕਹਿੰਦਾ ਠੀਕ ਆ ਯਾਰ, ਇਹਨਾਂ ਨੇ ਇਹਨੇ ਜਾਣਾ ਮੁੰਡੇ ਨੇ। ਆਏ ਲੋਕ, ਜਦੋਂ ਆਏ ਲੋਕ ਅਤੇ ਉੱਧਰ ਗੱਲ ਕਰੀ, ਕਹਿੰਦੇ ਯਾਰ ਦਿਖਾਇਆ ਗਾਂਹ ਜਾ ਕੇ ਜਿੱਥੇ ਮਤਲਬ ਚੜ੍ਹਨਾ ਸੀ ਅਤੇ ਟਿਕਟ ਲੈਣੀ ਸੀ, ਉਹ ਕਹਿੰਦੇ ਬਾਈ ਇਹ ਤਾਂ ਤੁਹਾਡਾ ਵੀਜ਼ਾ ਹੀ ਨਹੀਂ ਹੈ। ਉਹ ਕਹਿੰਦੇ ਅੱਛਾ ਯਾਰ, ਉਹਨੇ ਫਿਰ ਉਹਨੂੰ ਜਾ ਕੇ ਦਿਖਾਇਆ, ਉਹ ਕਹਿੰਦੇ, ਕਹਿੰਦਾ ਹੈ ਇਹ ਕਿਵੇਂ ਹੋ ਗਿਆ? ਕਹਿੰਦਾ ਤੁਸੀਂ ਨਾ ਮੈਨੂੰ ਉੱਦਣ ਦੇ ਨਾ ਦਿਖਾਇਆ। ਉਹ ਭਲਿਆ ਲੋਕਾ, ਚੈੱਕ ਤਾਂ ਤੇਰਾ ਹੱਕ ਸੀ ਕਰਨ ਦਾ, ਠੱਗੀ ਤਾਂ ਤੂੰ ਮਰਵਾਈ ਆ, ਗਾਂਹ ਨੂੰ ਕਹਿ ਕੇ ਵੀ ਇਹਨੂੰ ਦੇ ਦੇ ਕੋਈ ਕਾਗਜ਼, ਦਿਲ ਧਰਿਆ ਜਾਊਗਾ। ਦਿਲ ਤੂੰ ਇਹੋ ਜਿਹਾ ਤੇਰਾ ਰੁਪਈਆ ਅੱਸੀ ਪਚਾਸੀ ਅੱਸੀ ਪਚਾਸੀ ਹਜ਼ਾਰ ਰੁਪਈਆ ਤੂੰ ਹੋਰ ਲਵਾਤਾ। ਕੀ ਲੋੜ ਸੀ ਉਹਨੂੰ ਵਿਚਾਰੇ ਨੂੰ ਇੱਥੇ ਘਰੇ ਇੰਨਾ ਇਕੱਠ ਕਰਨ ਦੀ, ਤਿੰਨ ਲੀੜੇ ਤੇ ਲੈਣ ਦੀ? ਹਲੇ ਜਿੱਦੇ ਵੀਜ਼ਾ ਸਹੀ ਹੈ ਤਾਂ ਉੱਦੇ ਤੂੰ ਕਰਾ ਦਿੰਦਾ, ਤੂੰ ਤਾਂ ਉਹਨਾਂ ਦੇ ਮ- ਫੋੜੇ 'ਤੇ ਹੋਰ ਝੇੜਤਾ ਫੋੜਾ ਉਹਨਾਂ ਵਿਚਾਰਿਆਂ ਦਾ। ਉਹ ਕਹਿੰਦਾ ਚਾਰ ਕੇ ਪੰਜ ਰੁਪਈਏ 'ਤੇ ਪੈਸੇ ਮਿਲੇ ਮੈਨੂੰ ਜਿਹੜੇ ਮਗਰਲੇ ਲਾਏ ਆ ਨੱਬ ਨੱਬੇ ਕੁ ਲੱਖ ਹਜ਼ਾਰ ਰੁਪਈਆ।
ਉਹ ਲੈ ਕੇ ਦਿੱਤਾ। ਹੁਣ ਉਹ ਸ ਪਿੰਡ ਸਾਰਾ ਉਹਦੇ ਨਾਲ ਆ, ਉਹ ਬਾਈ ਦੇ ਨਾਲ ਜਿਹੜਾ ਬੰਦਾ ਜਿਹਨਾਂ ਦਾ ਮੁੰਡਾ ਸੀ। ਏਜੰਟ ਦੇ ਗਲ ਪੈਂਦੇ, ਜਿਹੜੇ ਏਜੰਟ ਇਹ ਪੁਲਿਸ ਵਾਲਿਆਂ ਨਾਲ ਮਿਲ ਜਾਂਦੇ ਆ। ਜਦੋਂ ਇਹ ਪੁਲਿਸ ਦੇ ਜਾਂਦੇ ਆ, ਪੁਲਿਸ ਇਹਨਾਂ ਨੂੰ ਕੋਈ ਰਾਹ ਨਹੀਂ ਦਿੰਦੀ। ਤੁਹਾਡਾ ਇੰਨੇ 'ਚ ਸੌਦਾ ਕਰਾ ਦਿੰਦੇ ਆ, ਤੁਹਾਡਾ ਇੰਨੇ 'ਚ ਰਾਜ਼ੀਨਾਮਾ ਕਰਾ ਦਿੰਦੇ ਆ, ਐਂ ਗੱਲਾਂ ਕਰੀ ਜਾਂਦੇ ਆ। ਹੁਣ ਇਹ ਵਿਚਾਰੇ ਇਹਨਾਂ ਦੇ ਨਾਲ ਹੁਣ ਪਿੰਡ ਵਾਲੇ ਬੰਦੇ ਮੋਹਤਬਰ ਤੁਰਦੇ ਕਰਕੇ ਇਹ ਬਚੇ ਆਉਂਦੇ ਆ। ਪੁਲਿਸ ਨੇ ਤਾਂ ਰਾਜ਼ੀਨਾਮਾ ਕਰਾਤਾ ਸੀ, ਕੁਛ ਨਹੀਂ ਸੀ ਮਿਲਣਾ। ਅਤੇ ਹੁਣ ਉਹ ਮੁੰਡਾ ਮੰਨਿਆ ਵਾ ਜਿਹੜਾ ਏਜੰਟ ਹੈ, ਉਹ ਕਹਿੰਦਾ ਪੰਦਰਾਂ ਲੱਖ ਕਨੀ ਕਿੰਨਾ ਦੱਸਿਆ ਉਹਨੇ ਵੀ ਇੰਨਾ ਮੈਂ ਇਹਨਾਂ ਦਾ ਦੇਣਾ ਹੈ। ਗੱਡੀ ਉਹ ਮੁੰਡੇ ਵਾਲਿਆਂ ਦੇ ਘਰੇ ਖੜ੍ਹੀ ਹੈ। ਉਹ ਭਰਾਵੋ ਮੇਰੇ, ਉਹ ਵੀਰੋ, ਜਦੋਂ ਵੀ ਆਪਾਂ ਚਾਹੇ ਆਪਾਂ ਗਰੀਬ ਹੈ, ਆਪਣੇ ਨਾਲ ਯਾਰ ਜਦੋਂ ਅੱਜ ਬੰਦੇ ਸਾਰਾ ਪਿੰਡ ਤੁਰਦਾ, ਉੱਦੇ ਯਾਰ ਪੜ੍ਹਿਆ ਲਿਖਿਆ ਬੰਦਾ ਵੀ ਨਾਲ ਤੁਰਦਾ ਸੀ, ਉਹਦੀ ਮਿੰਨਤ ਮਜ਼ਦੂਰੀ ਗੱਲ ਉਦੋਂ ਤਾਂ ਉਹਨੂੰ ਥੋੜ੍ਹੇ ਬਹੁਤੇ ਪੈਸੇ ਦਿੰਦਾ ਵੀ ਮੈਂ ਤੈਨੂੰ ਪੈਸੇ ਦਊਂ, ਮੇਰੇ ਨਾਲ ਚੱਲਿਆ ਕਰ, ਏਜੰਟਾਂ ਦੇ ਗੱਲ ਕਰਨੀ ਆ ਤੂੰ ਕਰਨੀ ਆ, ਵੀਜ਼ਾ ਦੇਖਣਾ, ਕਾਗਜ਼ ਦੇਖਣੇ ਆ ਤੂੰ ਦੇਖਣੇ ਆ, ਜਿਹੜੀ ਤੇਰੀ ਦਿਹਾੜੀ ਬਣੂ, ਚਾਹੇ ਯਾਰ ਉਹ ਨਾ ਵੀ ਲਵੇ ਤਾਂ ਵੀ ਉਹਨੂੰ ਦੇ, ਕਿਉਂਕਿ ਤੇਰੇ ਨਾਲ ਹੱਸ ਕੇ ਉਹ ਤੁਰੇ। ਫਿਰ ਆਪਾਂ ਠੱਗੀ ਨਾ ਖਾਈਏ। ਇੱਕ ਜਦੋਂ ਇਹਨਾਂ ਨਾਲ ਗੱਲ ਕਰਨੀ ਆ, ਉਹਦੇ ਇਹਨਾਂ ਦੀਆਂ ਝਾਂਸੇ ਦੇ ਵਿੱਚ ਨਾ ਆਵੇ, ਗੱਲਾਂ ਦੇ ਵਿੱਚ ਨਾ ਆਵੇ, ਕਿਉਂਕਿ ਵੀਜ਼ੇ ਹੁਣ ਲੱਗੀ ਜਾਂਦੇ ਆ, ਟੂਰਿਸਟ ਲੱਗੇ ਜਿਨ੍ਹਾਂ ਦੇ ਸਹੀ ਕਾਗਜ਼ ਆ, ਪਲੱਸ ਟੂ ਵਾਲੇ ਮੁੰਡਿਆਂ ਦੇ ਲੱਗੀ ਜਾਂਦੇ, ਜਿਨ੍ਹਾਂ ਦੇ ਨੰਬਰ ਆਏ ਵੇ ਆ, ਲੱਗੀ ਵੀ ਜਾਂਦੇ ਆ। ਪਰ ਪਤਾ ਨਹੀਂ ਕਿਹੜੇ ਲੋਟੇ ਏਜੰਟ ਨੇ ਇਹਨੂੰ ਠੱਗ ਲਿਆ ਬਾਈ ਨੂੰ, ਆਪਦਾ ਕਰਕੇ ਬਣਾ ਕੇ, ਆਪਦਾ ਬਣਾ ਕੇ ਰਿਸ਼ਤਾ ਵੀ ਉਹ ਬਾਈ ਨੇ ਕਰਾਤਾ ਉਹਨੂੰ, ਫਿਰ ਵੀ ਨਹੀਂ ਦੇਖ ਲਾ ਉਹ ਬੇਈਮਾਨੀ ਕਰਨੋਂ ਹਟਿਆ। ਅੱਜ ਵੀ ਉਹ ਝੂਠ ਬੋਲੀ ਜਾਂਦਾ। ਸਾਧ ਸੰਗਤ, ਜਦੋਂ ਆਪਾਂ ਗੱਲ ਕਰਦੇ ਆ ਨਾ, ਮਗਰ ਥੱਲੇ ਕਮੈਂਟ ਪੜ੍ਹ ਲਿਆ ਕਰੋ। ਝੂਠੇ ਸੱਚੇ ਦਾ ਤਾਂ ਲੋਕ ਫੱਟ ਦੱਸ ਦਿੰਦੇ ਆ ਗੱਲਾਂ ਸੁਣ ਕੇ ਅੱਜ ਕੱਲ੍ਹ ਵੀ ਆਹ ਝੂਠਾ ਤੇ ਆਹ ਸੱਚਾ ਹੈ। ਆਪਾਂ ਸਿਆਣੇ ਬਣੋ ਬਾਈ, ਜਿਹੜੇ ਗਰੀਬ ਲੋਕ ਆ, ਆਪਾਂ ਸਿਆਣੇ ਬਣੋ। ਬਾਹਰ ਦੀ ਬਾਹਲੀ ਹੌੜ ਦੇ ਵਿੱਚ ਨਾ, ਜੇ ਇਹੀ ਤੇਰਾ ਪੱਚੀ ਤੀਹ ਲੱਖ ਤੇਰਾ ਬਰਬਾਦ ਕਰਤਾ ਉਹਨੇ, ਇਹਦੇ ਨਾਲ ਯਾਰ ਕੋਈ ਪਿੰਡ ਦੇ ਵਿੱਚ ਕੋਈ ਦੁਕਾਨਦਾਰੀ ਚਲਾਈ ਹੁੰਦੀ। ਯਾਰ ਆਪਾਂ ਰੇਹੜੀਆਂ ਲਾਉਣ ਤੋਂ ਜੱਗੇ ਜਾਂਦੇ ਹਾਂ, ਉਹ ਭਈਆਂ ਨੇ ਘੱਟੋ ਘੱਟ ਦਸ ਦਸ ਹਜ਼ਾਰ ਰੁਪਈਆ ਕਮਾ ਕੇ ਘਰੇ ਵੜਦੇ ਆ ਸ਼ਾਮ ਨੂੰ, ਪੰਜ ਪੰਜ ਹਜ਼ਾਰ ਰੁਪਈਆ। ਆਪਣੇ ਸ਼ਰਮ ਮੰਨਦੇ ਆਪਾਂ ਤਾਂ ਬਾਹਰ ਜਾਣਾ, ਬਾਹਰ ਬਾਹਰ ਜਾ ਕੇ ਵੀ ਆਹ ਕੁਛ ਹੀ ਕਰਨਾ ਹੈ। ਬਾਹਰ ਕਿਹੜਾ ਆਪਣੇ ਜਾਂਦੇ ਨੂੰ ਕੁਰਸੀ ਧਰੀ ਪਈ ਵੀ ਉੱਥੇ ਬਹਿ ਕੇ ਤੂੰ ਪੈਸੇ ਲੁੱਟ ਲਏਗਾ। ਉੱਥੇ ਹੁਣ ਲੁੱਟਿਆ ਨਹੀਂ ਜਾਂਦਾ, ਉੱਥੇ ਵੀ ਕਾਰਜ ਬਹੁਤ। ਹੁਣ ਜਿਹੜੇ ਪਹਿਲੇ ਕੰਮ ਸੀ ਉਹ ਗਏ, ਹੁਣ ਹੁਣ ਉੱਥੇ ਵੀ ਮਸ਼ੀਨਰੀ ਯੁੱਗ ਆ ਗਿਆ। ਬਹੁਤ ਕੰਮ ਔਖਾ ਮਿਲਦਾ, ਮਹਿੰਗਾਈ ਵੱਧ ਗਈ, ਘਰ ਬੜੇ ਮਹਿੰਗੇ ਆ, ਸਾਰਾ ਕੁਛ ਹੁਣ ਉੱਥੇ ਮਹਿੰਗਾ ਡੂਢਾ ਹੋ ਗਿਆ। ਜਿੱਥੇ ਸੌ ਦਾ ਸੀ ਡੂਢ ਸੌ ਨੂੰ ਮਿਲਦਾ ਹੁਣ।
ਇਸ ਕਰਕੇ ਜਿਹੜਾ ਮੁੰਡਾ ਹੁਣ ਜਾਂਦਾ, ਪਹਿਲੀ ਗੱਲ ਤਾਂ ਉਹ ਘਰ ਤਾਂ ਕੀ ਬਣਨਾ, ਉਹ ਤੋਂ ਆਪਦਾ ਆਪ ਹੀ ਪੜ੍ਹਿਆ ਜਾਵੇ ਬੜਾ ਹੈ। ਜੇ ਉਹਨੂੰ ਕੰਮ ਮਿਲ ਵੀ ਗਿਆ ਨਾ ਥੋੜ੍ਹਾ ਬਹੁਤਾ, ਤਾਂ ਆਪਦੀ ਪੜ੍ਹਾਈ ਹੋਈ ਹੋਣੀ ਹੈ। ਇੱਧਰ ਗਰੀਬ ਬੰਦੇ ਆਪਾਂ ਮਗਰ ਚੱਕ ਦਿੰਦੇ ਵੀ ਸਾਨੂੰ ਤੂੰ ਕਮਾ ਕੇ ਘੱਲ, ਤੇਰਾ ਕਰਜ਼ਾ ਲਾਹੀਏ। ਦੋ ਤਿੰਨ ਸਾਲ, ਚਾਰ ਸਾਲ ਕਰਜ਼ਾ ਨਹੀਂ ਲਹਿੰਦਾ ਉਹ। ਇਹ ਭੁਲੇਖੇ ਚੋਂ ਭੁਲੇਖੇ ਚੋਂ ਨਿਕਲੋ, ਇਹ ਕੰਮ ਨਾ ਕਰਿਓ। ਹਾਂ, ਕਦੇ ਵਾਸਤੇ ਵੀ ਨਾ ਇਹ ਕੰਮ ਕਰੋ ਮੇਰੇ ਵੀਰ। ਜਦੋਂ ਵੀ ਲਾਉਣਾ ਪੂਰਾ ਇੱਕ ਨੰਬਰ ਦੇ ਵਿੱਚ ਵੀਜ਼ਾ ਲਓ, ਇੱਕ ਨੰਬਰ ਦੇ ਵਿੱਚ ਜਾਓ। ਜਦੋਂ ਜਦੋਂ ਵੀ ਜਾਣਾ ਇੱਕ ਨੰਬਰ 'ਚ ਜਾਓ, ਫੇਰ ਆਪਾਂ ਗਲ ਪੈਂਦੇ ਫਿਰਦੇ ਹਾਂ। ਰੁਪਈਏ ਤੇਰਾ ਹੁਣ ਪੱਚੀ ਲੱਖ ਨਹੀਂ ਮਿਲਣਾ, ਉਹ ਪੱਚੀ ਲੱਖ ਤੇਰਾ ਨਹੀਂ ਮਿਲਣਾ ਤੈਨੂੰ ਹੁਣ। ਨਾ ਤੂੰ ਮੇਰਾ ਬਾਈ ਜੇ ਮਿਲ ਵੀ ਗਿਆ ਤਾਂ ਅੱਧ ਪਚੱਧ ਯਾਰ ਕੀ ਤੇਰੇ ਤੇਰਾ ਤਾਂ ਕਿੱਲਾ ਗਿਆ। ਮੈਂ ਇਹੋ ਜਿਹੀਆਂ ਗੱਲਾਂ ਕਰਦਾ। ਇੱਕ ਕੱਲ੍ਹ ਹੁਣ ਬਾਈ ਇੱਕ ਟਰੱਕ ਡਰਾਈਵਰ ਵਾਲਾ ਸੀ ਲੱਗਿਆ। ਹੁਣ ਆਪਾਂ ਕਈ ਵਾਰ ਟਰੱਕਾਂ ਵਾਲਿਆਂ ਨੂੰ ਨਿੰਦੀ ਜਾਂਦੇ ਹਾਂ, ਇਹ ਜੀ ਜਰਦਾ ਲਾਉਂਦੇ ਆ, ਇਹ ਡੋਡੇ ਪੀਂਦੇ, ਫੀਮ ਖਾਂਦੇ, ਫਲਾਨਾ ਖਾਂਦੇ ਆ, ਗੋਲੀਆਂ ਖਾਂਦੇ ਆ, ਇਹੋ ਜਿਹੀਆਂ ਗੱਲਾਂ ਆਪਾਂ ਲਾਈ ਜਾਂਦੇ। ਕੱਲ੍ਹ ਇੱਕ ਬਾਈ ਨੇ ਆਪਦੀ ਇੰਟਰਵਿਊ ਦਿੱਤੀ, ਉਹ ਕਹਿੰਦਾ ਬਾਈ ਮਿਹਨਤ ਵਾਲੀ ਗੱਲ, ਉਹਨੇ ਹੱਥ ਬੰਨ੍ਹ ਕੇ ਕਿਹਾ ਮਿਹਨਤ ਵਾਲੀ ਗੱਲ ਆ, ਉਹ ਸਾਨੂੰ ਇੰਨੇ ਨੀਚੇ ਨਾ ਸਿੱਟਿਆ ਕਰੋ। ਜੇ ਅੱਜ ਗੱਡੀਆਂ ਤਾਂ ਹਿੰਦੁਸਤਾਨ ਦਾ ਆਉਣ ਜਾਣ ਇੰਡੀਆ ਦਾ ਜ਼ਰੂਰ ਸਮਾਨ ਗਾਂਹ ਪਿਛਾਂਹ ਆਉਣਾ ਜਾਣਾ ਸਭ ਗੱਡੀਆਂ 'ਤੇ ਆ, ਡਰਾਈਵਰਾਂ ਦੇ ਸਿਰ 'ਤੇ ਆ। ਨੀਂਦੇ ਝਾਕਦੇ ਆ, ਡਰਾਈਵਰੀ ਕਰਦੇ ਆ, ਅਤੇ ਗੱਡੀ ਰੋਡ 'ਤੇ ਚਲਾਉਣੀ ਬਹੁਤ ਔਖੀ ਹੈ। ਸਮਝਿਆ? ਉਹਨੇ ਬਾਈ ਨੇ ਸੁਣਾਈਆਂ ਗੱਲਾਂ ਵੀ ਡਰਾਈਵਰਾਂ ਦੇ ਕੀ ਕੀ ਕੰਮ ਹੁੰਦੇ ਆ, ਸੁਣ ਲਓ। ਉਹਨੇ ਦੱਸਿਆ, ਕਹਿੰਦਾ ਜਿਹੜਾ ਡਰਾਈਵਰ ਆ ਨਾ ਉਹਦੇ ਕੰਮ, ਕਹਿੰਦਾ ਟਰੱਕ ਆਪਾਂ ਜਦੋਂ ਗੱਡੀ ਹੁੰਦੀ ਹੈ ਐਕਸੀਡੈਂਟ ਹੁੰਦੀ ਹੈ ਨਾ, ਕਹਿੰਦਾ ਜਦੋਂ ਗੱਡੀ ਐਕਸੀਡੈਂਟ, ਕਹਿੰਦਾ ਉਦੋਂ ਕਾਰਨ ਦੋ ਹੀ ਹੁੰਦੇ ਆ। ਇੱਕ ਕਾਰਨ ਹੁੰਦਾ ਨੀਂਦ ਦਾ ਅਤੇ ਇੱਕ ਕਾਰਨ ਹੁੰਦਾ ਮੋਬਾਇਲ ਦੇਖਣ ਲੱਗ ਜਾਣਾ। ਗੱਡੀ ਰੋਡ 'ਤੇ ਜਾਂਦੀ ਹੈ, ਪ੍ਰੈਸ਼ਰ ਸਟੀਅਰਿੰਗ ਹੈ, ਮਾੜੀ ਜਿਹੀ ਹਿੱਲ ਗਈ ਗੱਡੀ ਨੇ ਪਤਾ ਨਹੀਂ ਵਿਚਾਲੇ ਜਾ ਵੜਨਾ, ਕਿਹੜੇ ਸਾਈਡ ਨੂੰ ਜਾ ਲੱਗਣਾ ਅਤੇ ਮੂਹਰੋਂ ਆਉਂਦੇ ਬੰਦੇ ਨੇ ਵੱਜ ਜਾਣਾ। ਜਿਹੜਾ ਮੂਹਰੇ ਆਉਂਦਾ ਉਹ ਵੀ ਮੋਬਾਇਲ 'ਤੇ ਹੀ ਲੱਗਿਆ ਆਉਂਦਾ ਜਾਂ ਪਿੱਛੇ ਆਉਂਦਾ। ਇਸ ਤਰ੍ਹਾਂ ਸਾਧ ਸੰਗਤ 'ਤੇ ਐਕਸੀਡੈਂਟ ਹੁੰਦੇ ਆ। ਉਹ ਕਹਿੰਦਾ ਇਹਨਾਂ ਚੀਜ਼ਾਂ ਤੋਂ ਬਚੋ। ਇੱਕ ਨੀਂਦ ਆ, ਜੇ ਨੀਂਦ ਆਉਂਦੀ ਆ ਤਾਂ ਯਾਰ ਸੌਂ ਜਾਓ, ਪੈ ਜਾਓ, ਗੱਡੀ ਖੜ੍ਹਾ ਦਿਓ, ਨੁਕਸਾਨ ਆ ਉਹ ਪੰਜਾਹ ਸੱਠ ਲੱਖ ਦਾ ਕਰਾਓ। ਕਹਿੰਦਾ ਫਿਰ ਕਈ ਬੰਦੇ ਡਰਾਈਵਰਾਂ ਨੂੰ ਦੋਸ਼ ਦਿੰਦੇ ਆ, ਯਾਰ ਉਹਨੇ ਆਪ ਤਾਂ ਵਿਚਾਰੇ ਨੇ ਮਰਨਾ, ਕਹਿਣਗੇ ਗੱਡੀ ਫਾਂਤੀ ਫਲਾਨਾ। ਉਹ ਕਹਿੰਦਾ ਉਹਦੀ ਜ਼ਿੰਦਗੀ ਡਰਾਈਵਰ ਪਤਾ ਕਿੰਨੇ ਚਿਰ 'ਚ ਬਣਦਾ? ਕਹਿੰਦਾ ਪੰਜ ਸੱਤ ਸਾਲ ਲੰਘ ਜਾਂਦੇ ਆ ਬੰਦੇ ਨੂੰ ਡਰਾਈਵਰੀ ਕਰਦੇ ਕਰਦੇ ਨੂੰ, ਅਤੇ ਫਿਰ ਜਾ ਕੇ ਭਲਾ ਰੋਡ 'ਤੇ ਗੱਡੀ ਚਲਾਉਣ ਜਾ ਜਾਣੇ ਅੱਜ ਕੱਲ੍ਹ ਦੇ ਸਮੇਂ 'ਚ। ਫਿਰ ਉਹਨੇ ਦੱਸਿਆ ਦੂਜਾ ਕਾਰਨ, ਕਹਿੰਦਾ ਕਿ ਨਿਗਾਹ ਕਾਂ ਵਰਗੀ ਰੱਖਣੀ ਪੈਂਦੀ ਹੈ ਬਾਈ, ਕਾਂ ਵਰਗੀ ਨਿਗਾਹ। ਉਹ ਕਿਵੇਂ? ਕਹਿੰਦਾ ਜਦੋਂ ਗੱਡੀ ਚਲਾਉਂਦੇ ਆ ਨਾ ਅਤੇ ਮੂਹਰੇ ਕੋਈ ਮੋਟਰਸਾਈਕਲ ਵਾਲਾ ਆ ਗਿਆ ਅਤੇ ਇੱਧਰੋਂ ਬੱਸ ਆਉਂਦੀ ਹੈ ਅਤੇ ਉੱਧਰੋਂ ਹੋਰ ਕੁਛ ਆਉਂਦਾ, ਅਸੀਂ ਪਤਾ ਸੋਚਣਾ ਕੀ ਆ ਫਿਰ, ਇਹ ਇੱਕ ਸਕਿੰਟ 'ਚ ਹੀ ਸੋਚਣਾ ਵੀ ਹੁਣ ਕੀ ਕਰਨਾ। ਇੰਨੀ ਨਿਗਾਹ ਸਾਡੀ ਕੰਮ ਕਰਨੀ ਹੋਣੀ ਚਾਹੀਦੀ ਹੈ। ਜਾਂ ਤਾਂ ਹੁਣ ਮੋਟਰਸਾਈਕਲ ਵਾਲਾ ਇੱਕ ਮਾਰ ਦੇਵੇ ਦੂਜੀ ਬੱਸ ਬਚ ਜੂ ਜਾਂ ਗੱਡੀ ਆਉਂਦੀ ਹੈ ਜਿਹਦੇ 'ਚ ਪੰਜ ਛੇ ਜਣੇ ਆ, ਉਹ ਬਚ ਜਾਣਗੇ। ਹੁਣ ਆਪਾਂ ਮੋਟਰਸਾਈਕਲ ਨੂੰ ਬਚਾਉਂਦੇ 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 ਅਤੇ ਅੱਠ ਦਸ ਜੀਅ ਮਾਰ ਦਿੰਦੇ ਹਾਂ ਅਗਾਂਹ ਮਿੱਧ ਕੇ ਮਾਰ ਕੇ ਵਿੱਚ ਹਰ ਫੜੇਵੇ। ਉਹ ਕਹਿੰਦਾ ਇਸ ਕਰਕੇ ਜਿਹੜੀ ਨੀ ਸਾਡੀ ਅੱਖ ਆ, ਇਹ ਕਾਂ ਵਰਗੀ ਹੁੰਦੀ ਆ, ਸਾਨੂੰ ਤੁਸੀਂ ਨਿੰਦੀ ਜਾਂਦੇ ਆ, ਐਂ ਚਲਾਉਂਦੇ ਆ ਕਹਿੰਦਾ ਅਸੀਂ ਗੱਡੀਆਂ। ਅਤੇ ਜਦੋਂ ਤੁਰੀ ਦਾ ਅਤੇ ਖੜ੍ਹੀ ਦਾ ਦੋ ਵੇਲੇ ਅਰਦਾਸ ਕਰਦੇ ਹਾਂ, ਪਾਠ ਕਰਦੇ ਹਾਂ ਵੀ ਹੇ ਸੱਚੇ ਪਾਤਸ਼ਾਹ, ਅੰਗ ਸੰਗ ਰਹੀਂ, ਚੜ੍ਹਦੀ ਕਲਾ ਰੱਖੀ, ਮਿਹਰ ਭਰਿਆ ਸਿਰ 'ਤੇ ਹੱਥ ਰੱਖੀ, ਜਿੱਥੇ ਪਹੁੰਚਣਾ ਸੁੱਖ ਸ਼ਾਂਤੀ ਨਾਲ ਪਹੁੰਚਾਈ। ਇਹ ਤੁਹਾਡਾ ਸਮਾਨ ਆ, ਅਗਾਂਹ ਵਾਲੀ ਸਟੇਟ 'ਚ ਪਹੁੰਚਾਉਣਾ, ਫਿਰ ਸਾਨੂੰ ਪੈਸੇ ਮਿਲਣੇ ਆ। ਹੁਣ ਇਹ ਨਹੀਂ ਪਤਾ ਰਾਹ ਦੇ ਵਿੱਚ ਗੱਡੀ ਖਰਾਬ ਹੋ ਜੇ, ਸਾਡੇ ਨਾਲ ਕੀ ਹਾਲਾਤ ਹੋਣੇ ਆ, ਸਾਨੂੰ ਰਾੜਾਂ ਨਾਲ ਮਾਰਨਾ, ਦਾਹਾਂ ਨਾਲ ਵੱਢਣਾ, ਕੀ ਕਰਨਾ, ਉਹਦੇ ਬਾਰੇ ਤੁਸੀਂ ਕਦੇ ਨਹੀਂ ਸੋਚਦੇ। ਇੱਕ ਨਿੰਦਣ ਲੱਗ ਜਾਂਦੇ, ਭੰਡਣ ਲੱਗ ਜਾਂਦੇ, ਡਰਾਈਵਰ ਬੁਰੇ ਹੁੰਦੇ, ਫਲਾਨਾ ਹੁੰਦਾ, ਢੀਂਗੜਾ। ਉਹ ਅਗਲੀਆਂ ਗੱਲਾਂ ਬਾਈ ਗਈਆਂ। ਹੁਣ ਤਾਂ ਗੱਡੀਆਂ ਕਾਰਾਂ ਨਾਲੋਂ ਵੀ ਗਾਂਹ ਜਾਂਦੀਆਂ, ਜਿਹੜੀਆਂ ਹੁਣ ਗੱਡੀਆਂ ਆਉਂਦੀਆਂ, ਟਰੱਕ ਆਉਂਦੇ ਆ ਵੱਡੇ, ਘੋੜੇ ਐਂ ਜਾਂਦੇ ਆ ਸੌ ਸੌ ਦੀ ਸਪੀਡ 'ਤੇ, ਸਾਰੇ ਚੱਕਿਆਂ ਨੂੰ ਬ੍ਰੇਕ ਲੱਗਦੇ ਆ। ਫਿਰ ਉਹ ਕਹਿੰਦਾ ਵੀ ਤੀਜਾ ਨੰਬਰ ਕਾਗਜ਼, ਕਹਿੰਦਾ ਜਦੋਂ ਗੱਡੀ ਦੇ ਕਾਗਜ਼ ਪੂਰੇ ਕਰਕੇ ਕਹਿੰਦਾ ਡਰਾਈਵਰ ਦਾ ਹੱਕ ਆ ਤੁਰੇ ਆਪਦੇ, ਕਦੇ ਵਾਸਤੇ ਰਿਸਕ ਨਾ ਲਵੇ। ਰਾਹ ਦੇ ਵਿੱਚ ਕਿੰਨੀਆਂ ਸਟੇਟਾਂ ਲੰਘਣੀਆਂ ਆਪਾਂ, ਦੋ ਇੱਕ ਦੋ ਸਟੇਟਾਂ ਜਿਵੇਂ ਰਾਜਸਥਾਨ ਲੰਘ ਗਏ, ਹਰਿਆਣਾ ਲੰਘ ਗਏ, ਹੋਰ ਗਾਂਹ ਦਿੱਲੀ ਲੰਘ ਗਏ, ਗਾਂਹ ਯੂਪੀ ਜਾਣਾ। ਕਹਿੰਦਾ ਇਸ ਤਰ੍ਹਾਂ ਸਟੇਟਾਂ ਲੰਘਦੇ ਕਾਗਜ਼ ਤੇਰੇ ਸਾਰੇ ਕਲੀਅਰ ਹੋਣ। ਅਤੇ ਕਹਿੰਦਾ ਫਿਰ ਇੱਕ ਯੂਪੀ ਦੇ ਵਿੱਚ ਉਹਨੇ ਦੱਸਿਆ, ਕਹਿੰਦਾ ਜਿਹੜਾ ਯੋਗੀ ਆਇਆ ਨਾ ਮੁੱਖ ਮੰਤਰੀ, ਕਹਿੰਦਾ ਇਹੋ ਜਿਹਾ ਕਾਰਜ ਕਹਿੰਦਾ ਬੜਾ ਸਲਾਇਆ ਉਹਨੇ। ਇੱਕ ਕੇਰਲਾ ਅਤੇ ਇੱਕ ਯੂਪੀ, ਇਹਦੇ ਵਿੱਚ ਤਾਂ ਕਹਿੰਦਾ ਜਮਾਂ ਐਂ ਕਹਿੰਦਾ ਜਾਂਦੇ ਹਾਂ, ਭੋਰਾ ਵੀ ਸਾਨੂੰ ਘਬਰਾਹਟ ਨਹੀਂ ਆਉਂਦੀ। ਕਹਿੰਦਾ ਫੇਰ ਭਾਈ ਇਹ, ਫਿਰ ਉਹ ਕਹਿੰਦਾ ਬਾਈ ਡਰਾਈਵਰਾਂ ਨੂੰ ਕਹਿੰਦਾ ਉਹ ਉਹ ਕਹਿੰਦਾ ਬਾਈ ਡਰਾਈਵਰਾਂ ਨੂੰ ਬੇਨਤੀ ਆ, ਅੱਜ ਕੱਲ੍ਹ ਚੱਲ ਪਈ ਗਰਮੀ, ਪਾਣੀ ਆਪਦਾ ਘੱਟੋ ਘੱਟ ਸੌ ਡੇਢ ਸੌ ਲੀਟਰ ਆਪਦੇ ਕੋਲੇ ਪਾਣੀ ਜਮ੍ਹਾਂ ਰੱਖੋ ਗੱਡੀ ਦੇ ਵਿੱਚ। ਇਹ ਪਤਾ ਨਹੀਂ ਗੱਡੀ ਨੇ ਕਿੱਥੇ ਰੁਕ ਜਾਣਾ, ਕਿੱਥੇ ਖਰਾਬ ਹੋ ਜਾਣਾ, ਕਿੱਥੇ ਕਢਾਉਣੀ ਪੈ ਜਾਣੀ ਹੈ। ਉੱਥੇ ਪਾਣੀ ਨਾ ਹੋਵੇ, ਨਸੀਬ ਨਾਲ ਤੂੰ ਪਾਣੀ ਲੈਣ ਦੂਰ ਚਲਿਆ ਜਾਵੇ, ਆਉਂਦੇ ਨੂੰ ਤੇਰੀ ਗੱਡੀ ਲੁੱਟੀ ਜਾਵੇ। ਇਹੋ ਜਿਹੀ ਥਾਂ ਗੱਡੀ ਕਢਾਉਣੀ ਹੈ ਜਿੱਥੇ ਲੁੱਟਣ ਤੋਂ ਵੀ ਬਚਣਾ, ਆਪਦੇ ਆਪ ਤੋਂ ਵੀ ਬਚਣਾ। ਕਿਤੇ ਵਧੀਆ ਜਿੱਥੇ ਆਪਣੇ ਆ ਹੁਣ ਹੋਟਲ ਆਉਂਦੇ ਆ ਆਪਣੇ ਆਹ ਰਾਹ ਦੇ ਵਿੱਚ, ਕਹਿੰਦਾ ਉਹੋ ਜਿਹੀ ਥਾਂ ਕਰੋ ਜਿੱਥੇ ਆਪਾਂ ਸੇਫ ਹੈ, ਗੱਡੀ ਵੀ ਸੇਫ ਹੈ ਅਤੇ ਆਪਾਂ ਵੀ ਸੇਫ ਹੈ। ਫਿਰ ਕਹਿੰਦਾ ਜਿਹੜਾ ਨਸ਼ਾ, ਕਹਿੰਦਾ ਅੱਗੇ ਕਰਦੇ ਨਸ਼ਾ ਲੋਕ ਡੋਡੇ, ਕਹਿੰਦਾ ਸ਼ਰਾਬਾਂ ਪੀ ਜਾਂਦੇ, ਹੁਣ ਕੋਈ ਗੱਡੀ 'ਤੇ ਸ਼ਰਾਬ ਨਹੀਂ ਪੀ ਕੇ ਬਹਿੰਦਾ ਛੇਤੀ ਕਿਤੇ, ਪਤਾ ਵੀ ਮੂਹਰੇ ਮੌਤ ਖੜ੍ਹੀ ਹੈ। ਅੱਗੇ ਟਰੈਫਿਕ ਘੱਟ ਹੁੰਦੇ, ਹੁਣ ਟਰੈਫਿਕ ਬਹੁਤ ਹੈ। ਅਤੇ ਨਾਲੇ ਆਪਾਂ ਨੂੰ ਪਤਾ ਵੀ ਆਪਣੇ ਰੋਡ ਕਿਹੋ ਜਿਹੇ, ਵੈਸੇ ਤਾਂ ਰੋਡ ਆਪਣੇ ਬਹੁਤ ਵਧੀਆ ਬਣ ਗਏ, ਇੱਕ ਸਾਈਡ ਤੁਰੀ ਜਾਂਦੀ ਹੈ ਗੱਡੀ, ਇੱਕ ਸਾਈਡ ਮੁੜੀ ਆਉਂਦੀ ਹੈ। ਫਿਰ ਵੀ ਭਾਈ ਇਸ ਤਰ੍ਹਾਂ ਕਰਕੇ ਆਪਦਾ ਦੇਖਣਾ ਪਰਖਣਾ ਚਾਹੀਦਾ ਸੜਕਾਂ ਦੇ ਉੱਤੇ ਵੀ।
ਫਿਰ ਜਿਹੜਾ ਨਸ਼ਾ ਨਸ਼ਾ ਉਹ ਕਹਿੰਦਾ ਹਰੇਕ ਡਰਾਈਵਰ ਨਹੀਂ ਨਸ਼ਾ ਕਰਦਾ ਬਾਈ, ਦੋ ਵੇਲੇ ਪਾਠ ਕਰਦੇ ਆ ਕਈ ਡਰਾਈਵਰ ਤਾਂ ਕਹਿੰਦੇ ਤੁਰੀ ਦਾ ਨਾ ਪਤਾ ਉਦੋਂ ਲੱਗਦਾ। ਜਪਜੀ ਸਾਹਿਬ ਦਾ ਪਾਠ ਕਹਿੰਦਾ ਪੰਜ ਬਾਣੀਆਂ ਦਾ, ਤਿੰਨ ਬਾਣੀਆਂ ਦਾ ਪਾਠ ਕਰਕੇ, ਅਰਦਾਸ ਕਰਕੇ, ਨੰਗੇ ਪੈਰੀਂ ਹੋ ਕੇ ਫੇਰ ਕਹਿੰਦਾ ਉਹਨੇ ਤੁਰਨਾ ਗੱਡੀ 'ਤੇ, ਗੱਡੀ ਲੈ ਕੇ। ਫਿਰ ਮਹਾਰਾਜ ਦਾ ਤੇਰੇ 'ਤੇ ਹੱਥ ਹੋ ਜਾਂਦਾ ਸੱਚੇ ਪਾਤਸ਼ਾਹ ਦਾ। ਹੈਂ, ਫਿਰ ਗੱਡੀ ਕਿੱਥੇ ਰੋਕਣੀ ਹੈ, ਕਿੱਥੇ ਰੋਕਣੀ ਹੈ, ਕਿੱਥੇ ਬਹਿਣਾ, ਕਿੱਥੇ ਪੈਣਾ। ਫਿਰ ਮਾਲਕ ਦੇ ਨਾਲ ਉਹ ਕਹਿੰਦਾ ਪੂਰਾ ਉਤਰਨਾ ਚਾਹੀਦਾ। ਇਹ ਨਾ ਹੋਵੇ ਤੂੰ ਆਪਦਾ ਢਿੱਡ ਭਰੀ ਜਾਵੇਂ ਅਤੇ ਮਾਲਕ ਦਾ ਸੋਚਣਾ ਜਿਹਨੇ ਸੱਠ ਲੱਖ ਲਾ ਕੇ ਗੱਡੀ ਤਿਆਰ ਕਰਾ ਕੇ ਦਿੱਤੀ ਆ। ਕਹਿੰਦਾ ਉਹਦੇ ਨਾਲ ਪੂਰਾ ਉਤਰਨਾ, ਜਿੱਥੇ ਸਹੀ ਸਹੀ ਉਹਨੂੰ ਦੱਸਣਾ ਵੀ ਇੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ। ਫਿਰ ਉਹ ਆਪਾਂ ਨੂੰ ਇਨਾਮ ਵੀ ਦਿੰਦਾ ਵੀ ਆਹ ਚੱਕ ਹਜ਼ਾਰ ਦੋ ਹਜ਼ਾਰ ਹੋਰ ਲੈ ਲਾ ਅਤੇ ਤੂੰ ਬਹੁਤ ਵਧੀਆ ਗੱਡੀ ਦਾ ਗੇੜਾ ਲਾ ਕੇ ਆਇਆ ਮੇਰਾ ਅਤੇ ਮੇਰੀ ਗੱਡੀ ਸੇਫ ਲਿਆਂਦੀ ਹੈ, ਉਹ ਦਿੰਦਾ। ਕਹਿੰਦਾ ਫਿਰ ਗੱਡੀ ਵਿੱਚ ਬਰੀਕ ਕੋਈ ਨੁਕਸ ਪੈ ਜਾਵੇ ਗੱਡੀ ਦੇ ਵਿੱਚ, ਉਹਨੂੰ ਠੀਕ ਕਰਦਾ ਹੋਣਾ ਜਾਣਾ ਚਾਹੀਦਾ, ਉਹਨੂੰ ਠੀਕ ਕਰ ਲਓ ਜਾਣਾ ਚਾਹੀਦਾ, ਕਿਉਂਕਿ ਉਹ ਜੇ ਕਿਤੇ ਗੱਡੀ ਕੋਈ ਹਵਾ ਲੈ ਗਈ ਚਾਹੇ ਕੋਈ ਹੋਰ ਮਾੜਾ ਮੋਟਾ ਡਿਫੈਕਟ ਪੈ ਗਿਆ, ਉਹਨੂੰ ਸਟਾਰਟ ਸਟੂਟ ਕਰਕੇ ਕੇਰਾਂ ਤੂੰ ਗੱਡੀ ਨੂੰ ਸਿਰੇ ਲੈ ਜੇ ਜਿੱਥੇ ਹੋਟਲ 'ਤੇ ਜਾ ਕੇ ਖੜ੍ਹਨਾ, ਹੌਲੀ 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 ਕਰਕੇ ਸੇਫ ਥਾਂ 'ਤੇ ਲੈ ਜਾਵੇਂ। ਇਹ ਚੀਜ਼ਾਂ ਤੇਰੇ ਵਿੱਚ ਹੋਣੀਆਂ ਬਹੁਤ ਜ਼ਰੂਰੀ ਹੈ। ਇਕੱਲਾ ਆਪਣੇ 'ਤੇ ਕਹਿੰਦਾ ਨਸ਼ੇ ਉਹਨਾਂ 'ਤੇ ਲੱਗਦੇ ਆ ਜਿਹੜੇ ਬੰਦੇ ਇੰਨਾ ਨਸ਼ਾ ਕਰਕੇ ਯਾਰ, ਉਹ ਕਹਿੰਦਾ ਗੱਡੀ ਚਲਾਉਣ ਦੇ ਬਾਈ ਲਾਇਕ ਨਹੀਂ, ਉਹ ਤਾਂ ਇੱਥੇ ਹੀ ਗੱਲੇ ਹੀ ਲਾਉਂਦੇ ਆ ਬਸ। ਉਹ ਵੱਡੇ ਰੋਡਾਂ 'ਤੇ ਗੱਡੀ ਨਹੀਂ ਚਲਾ ਸਕਦੇ ਬਾਹਲੇ ਨਸ਼ੇ ਵਾਲੇ। ਕਹਿੰਦਾ ਬਾਹਲੇ ਨਸ਼ੇ ਨਾਲ ਵੀ ਨੀਂਦ ਆਉਂਦੀ ਆ, ਕਈ ਸ਼ਰਾਬਾਂ ਪੀਂਦੇ। ਕਹਿੰਦਾ ਯਾਰ ਜਦੋਂ ਗੱਡੀ ਰੋਕ ਲਈ ਆਪਾਂ, ਪਤਾ ਵੀ ਹੁਣ ਅੱਠ ਘੰਟੇ ਸੱਤ ਇੱਥੇ ਰੋਕਣਾ ਹੈ, ਉੱਥੇ ਪੀ ਲਓ ਯਾਰ, ਪੀ ਕੇ ਬਹਿ ਜਾਓ ਆਪਦਾ ਆਰਾਮ ਨਾਲ ਸੌ ਜਾਓ, ਉੱਠੋ, ਨਹਾਵੋ ਧੋਵੋ, ਗੱਡੀ ਸਟਾਰਟ ਕਰੋ ਅਤੇ ਲੀੜਾ ਮਾਰੋ, ਕੱਪੜਾ ਤੋਰੋ। ਇਸ ਤਰ੍ਹਾਂ ਸਾਧ ਸੰਗਤ ਕਹਿੰਦਾ ਜਿਹਦਾ ਸਮਾਨ ਲੈ ਕੇ ਗਏ ਆ ਉਹਦਾ ਵੀ ਪੂਰਾ ਪਹੁੰਚਦਾ ਕਰੋ, ਜਿਹਦਾ ਲੈ ਕੇ ਆਏ ਆ ਉਹਦਾ ਵੀ ਪਹੁੰਚਦਾ ਕਰੋ। ਸਾਰੀ ਉਮਰ ਦੇ ਵਿੱਚ ਤੇਰੀ ਲਾਇਕੀ ਵਾਸਤੇ ਤੈਨੂੰ ਲਾਇਕ ਮਿਲਣ, ਤੈਨੂੰ ਵਿਊ ਮਿਲਣ, ਉਹ ਕਹਿੰਦਾ ਚੰਗੇ ਕੰਮ ਕਰੋ ਬਾਈ। ਉਹਨੂੰ ਕਹਿੰਦਾ ਸਾਨੂੰ ਜਦੋਂ ਕੋਈ ਬੰਦਾ ਭੜਦਾ ਨਾ ਬਹਿ ਕੇ ਅਤੇ ਮੋਬਾਇਲ 'ਤੇ, ਕਹਿੰਦਾ ਸਾਨੂੰ ਬਹੁਤ ਭੈੜਾ ਲੱਗਦਾ ਯਾਰ, ਸਾਰੇ ਬੰਦੇ ਨਹੀਂ ਉਹੋ ਜਿਹੇ ਹੈ ਜੇ ਤੁਸੀਂ ਸਮਝਦੇ ਆ। ਕਹਿੰਦਾ ਅਸੀਂ ਵੀ ਧੀਆਂ ਅਤੇ ਭੈਣਾਂ ਵਾਲੇ ਹਾਂ ਯਾਰ, ਸਾਡੇ ਵੀ ਦੋਹਤੀਆਂ ਪੋਤੀਆਂ ਸਭ ਕੁਛ ਹੈ, ਅਸੀਂ ਜਨਾਨੀਆਂ ਨਹੀਂ ਕਿਉਂ ਝਾਕਾਂਗੇ? ਦੇਖਣਾ ਤਾਂ ਕੋਈ ਮਨ੍ਹਾ ਨਹੀਂ ਹੈ, ਦੇਖਣਾ ਤਾਂ ਕੋਈ ਮਾੜਾ ਨਹੀਂ ਹੈ। ਇਹ ਗੁਰੂ ਨਾਨਕ ਦੀ ਸੱਚੇ ਪਾਤਸ਼ਾਹ ਦੀ ਫੁਲਵਾੜੀ ਹੈ ਯਾਰ, ਇਹਦੇ ਵਿੱਚ ਫੁੱਲ ਖੁਸ਼ਬੂਦਾਰ ਵੀ ਹੈਗੇ ਆ, ਫੁੱਲ ਵਾਸ਼ਨਾ ਵਾਲੇ ਵੀ ਹੈਗੇ ਆ, ਫੁੱਲ ਕੁਚਲੇ ਮਸਲੇ ਵੀ ਗਏ ਆ। ਇਹ ਗੁਰੂ ਨਾਨਕ ਦੀ ਫੁਲਵਾੜੀ ਹੈ, ਇਹਨੂੰ ਦੇਖਣਾ ਕੋਈ ਮਾੜਾ ਨਹੀਂ ਮੰਨਣਾ, ਇਹਨੂੰ ਸਲਾਹੁਣਾ ਚੰਗਾ ਹੁੰਦਾ, ਨਿੰਦਣਾ ਮਾੜਾ ਹੁੰਦਾ, ਸਲਾਹੁਣਾ ਨਹੀਂ ਮਾੜਾ।
ਕਈ ਆਪਾਂ ਬੰਦਾ ਹੀ ਲੰਘਿਆ ਯਾਰ ਕਿੰਨਾ ਸੋਹਣਾ, ਕਿੰਨੀ ਇਹਦੇ ਵਰਦੀ ਵਧੀਆ ਪਾਈ ਆ, ਕਿੰਨਾ ਸੋਹਣਾ। ਆਪਾਂ ਬੰਦੇ ਦੀ ਸਿਫਤ ਵੀ ਕਰਦੇ ਹਾਂ ਯਾਰ, ਜੇ ਅਸੀਂ ਬੁੜੀਆਂ ਦੀ ਸਿਫਤ ਕਰਤੀ ਯਾਰ ਕਿੰਨੀਆਂ ਸੋਹਣੀਆਂ ਬੁੜੀਆਂ ਦੇਖ ਮਹਾਰਾਜ ਸੱਚੇ ਪਾਤਸ਼ਾਹ ਨੇ ਕਿੰਨਾ ਰੂਪ ਦਿੱਤਾ, ਕਹਿੰਦਾ ਉਹ ਵੀ ਸਾਡੇ 'ਤੇ ਨਿੰਦਿਆ। ਇਹੋ ਜਿਹੀਆਂ ਗੱਲਾਂ ਬਹੁਤ ਉਹਨੇ ਬਾਈ ਨੇ ਸੁਣਾਈਆਂ ਡਰਾਈਵਰ ਨੇ, ਅਤੇ ਗੱਲਾਂ ਵੀ ਉਹਦੀਆਂ ਸਹੀ ਸੀ, ਸੋਲਾਂ ਆਨੇ ਲੱਗਦੀਆਂ ਵੀ ਠੀਕ ਆ। ਕਹਿੰਦਾ ਸਾਡੀ ਨਿਗਾਹ ਕਾਂ ਵਰਗੀ ਹੁੰਦੀ ਆ, ਹੁਣ ਅਸੀਂ ਦੇਖਣਾ ਵੀ ਮੋਟਰਸਾਈਕਲ ਵਾਲਾ ਬਚਾਉਣਾ ਕਿ ਗੱਡੀ ਵਾਲਾ ਬਚਾਉਣਾ। ਫਿਰ ਜਦੋਂ ਕੇਸ ਭੁਗਤਦੇ ਆ, ਕਹਿੰਦਾ ਫਿਰ ਸਾਨੂੰ ਜੱਜ ਜਦੋਂ ਪੁੱਛਦਾ ਨਾ ਵੀ ਤੂੰ ਇਹ ਕੀ ਕਰਿਆ, ਕਹਿੰਦਾ ਫਿਰ ਉੱਥੇ ਕਹਿੰਦਾ ਮਹਾਰਾਜ ਇੱਕ ਸਕਿੰਟ ਸੋਚਣ ਨੂੰ ਸੀ, ਇੱਕ ਸਕਿੰਟ ਕਹਿੰਦਾ ਅੱਖ ਦਾ ਪਲਕ, ਮੂਹਰੇ ਮੋਟਰਸਾਈਕਲ ਆ ਗਿਆ, ਇੱਧਰ ਗੱਡੀ ਆਉਂਦੀ ਸੀ, ਜੇ ਮੋਟਰਸਾਈਕਲ ਨੂੰ ਨਹੀਂ ਬਚਾਉ ਬਚਾਉਂਦੇ ਸੀ ਤਾਂ ਗੱਡੀ ਵਾਲਾ ਸੱਤ ਮਰਦੇ ਸੀ ਅਤੇ ਨਹੀਂ ਮੋਟਰਸਾਈਕਲ ਵਾਲਾ ਇੱਕ ਮਰਿਆ, ਗੱਡੀ ਲੱਗ ਹੀ ਜਾਣੀ ਸੀ ਅਤੇ ਨਾ ਮੇਰੇ ਆਪ ਦਾ ਕਿੰਨਾ ਨੁਕਸਾਨ ਹੋਣਾ ਸੀ ਜੇ ਮੈਂ ਇੱਧਰ ਉੱਧਰ ਕਰ ਦਿੰਦਾ। ਇਸ ਤਰ੍ਹਾਂ ਸਾਧ ਸੰਗਤ ਕਹਿੰਦਾ ਬਹੁਤ ਚੀਜ਼ਾਂ ਸੋਚਣ ਵਾਲੀਆਂ, ਗੱਡੀ ਚਲਾਉਣੀ ਸੌਖੀ ਨਹੀਂ ਹੈ। ਇਹ ਕਾਰਜ ਆ ਬਾਈ। ਦੋ ਗੱਲਾਂ ਤੁਹਾਨੂੰ ਸੁਣਾਈਆਂ, ਇੱਕ ਤਾਂ ਅੱਜ ਡਰਾਈਵਰੀ ਵਾਲੀਆਂ, ਇੱਕ ਏਜੰਟਾਂ ਵਾਲੀਆਂ। ਜਿਹੜਾ ਏਜੰਟ ਆਪਣਾ ਯਾਰ ਸਬਜ਼ ਬਾਗ ਦਿਖਾਉਂਦੇ ਆ ਬਾਈ, ਇਹ ਬਹੁਤ ਆਹ ਕਾਗਜ਼ ਬਣਾ, ਉਹ ਬੈਂਕ ਦਾ ਬੈਲੈਂਸ ਹੋਣਾ। ਜਦੋਂ ਤੇਰੇ ਕੋਲੇ ਬੈਂਕ ਦਾ ਬੈਲੈਂਸ ਪੂਰਾ ਸਹੀ ਹੈ, ਤੂੰ ਘੱਟੋ ਘੱਟ ਪੰਜਾਹ ਸਾਲ ਦੀ ਉਮਰ ਦਾ ਬੰਦਾ, ਯਾਰ ਤੂੰ ਕੋਈ ਇਹੋ ਜਿਹੇ ਵਧੀਆ ਏਜੰਟ ਕੋਲੇ ਚੁੱਪ ਕਰਕੇ ਲਾ, ਤੇਰਾ ਸਟੂ ਆਪਣਾ ਟੂਰਿਸਟ ਵੀਜ਼ਾ ਤੈਨੂੰ ਲੱਗ ਜਾਣਾ, ਉਮਰ ਦੇ ਹਿਸਾਬ ਨਾਲ ਲੱਗ ਜਾਂਦਾ। ਹੁਣ ਟੂਰਿਸਟ ਲੱਗ ਹੀ ਜਾਂਦਾ, ਕਿਉਂਕਿ ਹੁਣ ਅਗਲੀਆਂ ਗੱਲਾਂ ਹੈ ਨਹੀਂ ਵੀ ਉੱਧਰ ਜਾ ਕੇ ਬੰਦਾ ਲੁਕ ਜੂ, ਉਹ ਪਰਿਵਾਰ ਨੂੰ ਦੇਣਾ ਹੀ ਪੈਂਦਾ। ਜੇ ਉਹਨੇ ਟੂਰਿਸਟ ਸੱਦਿਆ ਨਾ ਅਤੇ ਉਹ ਪਰਿਵਾਰ ਨੂੰ ਉਹ ਬੰਦਾ ਦੇਣਾ ਹੀ ਪੈਣਾ, ਨਹੀਂ ਉਹਦੇ 'ਤੇ ਰੋਕ ਬਹੁਤ ਵੱਡੀ ਲੱਗਦੀ ਹੈ। ਜਿੰਨੀ ਉਹਦੀ ਜ਼ਮਾਨਤ ਭਰੀ ਹੁੰਦੀ ਹੈ, ਸਾਰੇ ਉਹਦੇ ਪੈਸੇ ਜ਼ਬਤ ਹੋ ਜਾਣੇ ਆ ਅਤੇ ਉਹਦੇ ਆਪ ਦੇ ਕਾਗਜ਼ ਪਤਾ ਨਹੀਂ ਕਿੰਨੇ ਰੱਦ ਹੋ ਜਾਣੇ ਵੀ ਤੇਰਾ ਸੱਦਿਆ ਬੰਦਾ ਮੁੜ ਕੇ ਕਿਉਂ ਨਹੀਂ ਗਿਆ। ਦੱਸ। ਇਹ ਗੱਲਾਂ ਕਰਕੇ ਪੂਰੇ ਸਹੀ ਸਲਾਮਤ ਕਾਗਜ਼ ਲਾਵੋ, ਸਹੀ ਸਲਾਮਤ ਏਜੰਟਾਂ ਨੂੰ ਮਿਲੋ। ਮੁੜ ਕੇ ਬਾਈ ਧੋਖੇ ਠੱਗੀਆਂ, ਪੁਲਿਸ ਕੋਲੇ ਆਪਾਂ ਜਾ ਵੜਦੇ ਹਾਂ, ਪੁਲਿਸ ਆਪਣਾ ਰਾਜੀਨਾਮਾ ਨਹੀਂ ਕਰਾਉਂਦੀ। ਉਹ ਹੁਣ ਬਾਈ ਦੱਸੇ, ਕਹਿੰਦਾ ਮੈਨੂੰ, ਕਹਿੰਦਾ ਉਹ ਜਿਹੜਾ ਏਜੰਟ ਸੀ ਉਹਨੂੰ ਕਹੀ ਜਾਂਦੀ ਹੈ ਪੁਲਿਸ ਪੰਜਾਹ ਹਜ਼ਾਰ ਸਾਨੂੰ ਦੇ ਦੇ, ਲੈ ਦੇ ਦੋ ਮਾਰਦੇ ਆ ਛਿੱਤਰ, ਤੇਰਾ ਕੇਸ ਰਫੂ ਦਫੂ ਕਰ ਦਿੰਦੇ ਹਾਂ। ਲੈ ਇਹ ਤਾਂ ਵਿੱਚ ਬੰਦੇ ਪੈ ਗਏ, ਜਿਵੇਂ ਲੱਖੇ ਸਿਧਾਣੇ ਵਰਗਾ, ਆਪਣਾ ਹੋਰ ਕੀ ਉਹਦਾ ਨਾਂ ਯਾਰ ਆਉਂਦਾ ਵਾ, ਭਾਨਾ ਸਿੱਧੂ, ਇਹੋ ਜਿਹੇ ਬੰਦੇ ਜਦੋਂ ਪੈਂਦੇ ਆ ਨਾ ਗਲ ਏਜੰਟਾਂ ਦੇ, ਫਿਰ ਉਹ ਕਢਾਉਂਦੇ ਆ ਪੈਸੇ। ਬੰਦੇ ਨੂੰ ਦੇਖਦੇ ਸੱਚਾ ਹਨੱਕਾ ਵੀ ਇੱਕ ਹੀ ਆ, ਸਾਰੇ ਕਾਗਜ਼ ਕਲੀਅਰ ਕਰ ਲੈਂਦੇ ਆ, ਫਿਰ ਉਹ ਜਾ ਕੇ ਏਜੰਟਾਂ ਦੇ ਗਲ ਪੈਂਦੇ ਆ, ਫਿਰ ਉਹ ਪੈਸੇ ਮਿਲਦੇ ਆ। ਪਹਿਲੀ ਤਾਂ ਬਾਈ ਆਪਾਂ ਸਾਰੇ ਸਿਆਣੇ ਬਣੀਏ। ਦੇਖੋ ਆਪਾਂ ਪੰਜਾਬ 'ਚ ਰਹਿਣ ਵਾਲੇ ਹਾਂ, ਅੱਜ ਕੱਲ੍ਹ ਤਾਂ ਅਨਪੜ੍ਹ ਬਹੁਤ ਘੱਟ ਰਹਿ ਗਏ। ਹਲੇ ਪਹਿਲਿਆਂ ਬਜ਼ੁਰਗਾਂ ਅਤੇ ਮਾਈਆਂ ਦੇ ਵਿੱਚੋਂ ਬੰਦੇ ਹਲੇ ਹੈਗੇ ਆ ਜਿਹੜੇ ਅਨਪੜ੍ਹਾਂ ਵਰਗੇ ਆ। ਪੜ੍ਹੇ ਲਿਖੇ ਨੂੰ ਨਾਲ ਲੈ ਕੇ ਜਾਇਆ ਕਰੋ, ਪੂਰਾ ਚੈੱਕ ਕਰਾਓ ਆਪਦੀ ਚੀਜ਼, ਫਿਰ ਜਾ ਕੇ ਕਿਸੇ 'ਤੇ ਦੋਸ਼ ਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।